ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di। Crime ਦੀਆਂ ਕਹਾਣੀਆਂ, ਹਰ ਕਹਾਣੀ ਆਪਾਂ ਨੂੰ ਅਲੱਗ-ਅਲੱਗ ਜਗ੍ਹਾ ਦੇ ਉੱਪਰ ਲੈ ਕੇ ਜਾਂਦੀ ਆ, ਅਲੱਗ-ਅਲੱਗ ਟਾਈਮ 'ਚ ਲੈ ਕੇ ਜਾਂਦੀ ਆ। ਅੱਜ ਦੀ ਆਪਣੀ ਕਹਾਣੀ ਇੱਕ ਬਹੁਤ ਹੀ ਅਜੀਬ ਕਤਲकांਡ ਹੈਗਾ, ਇੱਕ ਇਹੋ ਜਿਹਾ ਕਤਲकांਡ ਜਿਹਨੇ ਇੰਡੀਆ ਦੇ ਵਿੱਚ ਨਹੀਂ ਪੂਰੀ ਦੁਨੀਆ 'ਚ ਉਸ ਟਾਈਮ ਦੇ ਉੱਪਰ ਪੂਰੇ ਮੀਡੀਆ ਦੇ ਵਿੱਚ ਹੜਕੰਪ ਮਚਾਤਾ ਸੀ। ਪੂਰੀ ਦੁਨੀਆ ਦੇ ਅਖਬਾਰਾਂ ਨੇ ਇਹਨੂੰ ਕਵਰ ਕੀਤਾ ਤੇ ਈਵਨ ਵੱਡੇ ਵੱਡੇ ਮੈਗਜ਼ੀਨ ਨੇ ਪੂਰੇ ਲੰਬੇ ਲੰਬੇ ਪੇਜ ਇਹਦੇ ਉੱਪਰ ਛਾਪ। ਤਾਂ ਕਿਉਂ ਛਾਪੇ, ਕੀ ਕਹਾਣੀ ਹੈਗੀ ਆ ਇਹ, ਇਹਦੀ ਆਪਾਂ ਹੁਣ ਗੱਲ ਕਰਾਂਗੇ ਅੱਜ ਦੀ ਕਹਾਣੀ ਦੇ ਵਿੱਚ। ਤੇ ਹੁਣ ਆਪਾਂ ਚੱਲਦੇ ਹਾਂ 90 ਸਾਲ ਪਿੱਛੇ ਬੰਗਾਲ। ਬੰਗਾਲ ਦੇ ਵਿੱਚ ਇੱਕ ਜਗ੍ਹਾ ਵਾ, ਇੱਕ ਡਿਸਟ੍ਰਿਕਟ ਹੈਗੀ ਆ ਪਾਕੁੜ, ਅੱਜ ਝਾੜਖੰਡ ਦਾ ਹਿੱਸਾ ਹੈਗੀ ਆ, ਉਸ ਟਾਈਮ ਵੈਸਟ ਬੰਗਾਲ ਪ੍ਰੋਵਿੰਸ ਹੁੰਦਾ ਸੀ। ਤੇ ਉੱਥੋਂ ਦੀ ਮਤਲਬ ਪੂਰੇ ਬੰਗਾਲ ਦੀ ਇੱਕ ਬਹੁਤ ਅਮੀਰ ਫੈਮਿਲੀ, ਜ਼ਿਮੀਂਦਾਰਾ ਫੈਮਿਲੀ, ਜਿਨ੍ਹਾਂ ਦੇ ਨਾਲ ਮਤਲਬ ਬੇਅਥਾਹ ਪ੍ਰਾਪਰਟੀ ਹੋਰ ਸਾਰਾ ਕੁਝ ਹੈਗਾ ਬਹੁਤ ਜ਼ਿਆਦਾ। ਤੇ ਉਸ ਦੇ ਦੋ ਵਾਰਸ ਨੇ, ਦੋਨੇ ਨੌਜਵਾਨ ਜੋ ਵੱਡੀ ਉਮਰ ਦੇ ਹੈਗੇ ਨੇ ਸਾਰੇ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਇਹ ਦੋ ਕਜ਼ਨ ਨੇ, ਕਜ਼ਨ ਨਹੀਂ ਇੱਕ ਤਰ੍ਹਾਂ ਨਾਲ ਮਤਰੇਏ ਭਰਾ ਨੇ ਦੋ ਜਣੇ। ਛੋਟੇ ਹੈਗੇ ਆ ਅਮਰਿੰਦਰ ਚੰਦਰ ਪਾਂਡੇ, ਹਾਲੇ ਉਮਰ ਸਾਰੀ 23-24 ਸਾਲ ਦੀ ਉਮਰ ਹੈ ਇਹਨਾਂ ਦੀ। ਤੇ ਇਹਨਾਂ ਤੋਂ ਜਿਹੜੇ ਵੱਡੇ ਆ ਮਤਰੇਏ ਭਾਈ ਇਹਨਾਂ ਦੇ, ਉਹਨਾਂ ਦਾ ਨਾਮ ਆ ਬੈਨੀਓਂਦਰ ਚੰਦਰ ਪਾਂਡੇ। ਤਾਂ ਇਹ ਦੋ ਹੀ ਜਾਣੇ ਨੇ ਹੁਣ ਇਸ ਫੈਮਿਲੀ ਦੇ ਵਿੱਚ ਜਿਨ੍ਹਾਂ ਦੇ ਵਿੱਚ ਜਿਹੜੀ ਪ੍ਰਾਪਰਟੀ ਹੈਗੀ ਆ, ਬਹੁਤ ਜ਼ਿਆਦਾ ਪ੍ਰਾਪਰਟੀ ਆ, ਉਹ ਵੰਡੀ ਜਾਣੀ ਆਪਸ। 26 ਨਵੰਬਰ 1933 ਦਾ ਦਿਨ, ਹਾਵੜਾ ਰੇਲਵੇ ਸਟੇਸ਼ਨ ਦੇ ਉੱਤੇ ਅਮਰਿੰਦਰ ਚੰਦਰ ਵੇਟ ਕਰ ਰਹੇ ਆ ਆਪਣੀ ਫੈਮਿਲੀ ਦੇ ਨਾਲ। ਕਲਕੱਤਾ ਵਾ ਇਹ, ਇਹਨਾਂ ਨੇ ਵਾਪਸ ਜਾਣਾ ਆਪਣੇ ਘਰ ਪਾਕੁੜ। ਤੇ ਟ੍ਰੇਨ ਦੇ ਚੱਲਣ ਦੇ ਵਿੱਚ ਹਾਲੇ ਕੁਝ ਟਾਈਮ ਬਾਕੀ ਹੈਗਾ ਵਾ, 4-5 ਮਿੰਟ ਹੈਗੇ ਆ। ਤੇ ਜਿਵੇਂ ਆਮ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਬਾਹਰ ਚਲੋ ਖੜ ਜਾਂਦੇ ਆ, ਇੱਧਰ ਉੱਧਰ ਥੋੜਾ ਤੁਰ ਫਿਰ ਲੈਂਦੇ, ਕਿਉਂਕਿ ਬਾਅਦ ਦੇ ਵਿੱਚ ਤਾਂ ਬੈਠੇ ਹੀ ਰਹਿਣਾ ਵਾ। ਤਾਂ ਟ੍ਰੇਨ ਦੇ ਉੱਤਰ ਕੇ ਬਾਹਰ ਇਹ ਉੱਥੇ ਚਹਿਲ ਕਦਮੀ ਕਰ ਰਹੇ ਆ, ਭੀੜ ਹੈਗੀ ਆ, ਲੋਕ ਆ ਜਾ ਰਹੇ ਆ, ਇੱਕ ਦੂਜੇ ਦੇ ਵਿੱਚ ਵੱਜੀ ਜਾਂਦੇ ਆ। ਤਾਂ ਇੱਕਦਮ ਕੀ ਹੁੰਦਾ, ਅਮਰਿੰਦਰ ਨੂੰ ਆਪਣੇ ਹੱਥ ਦੇ ਇਸ ਥਾਂ ਦੇ ਉੱਤੇ ਇੱਕ ਬਹੁਤ ਤਿੱਖੀ ਇੱਕਦਮ ਚੀਜ਼ ਜਿਵੇਂ ਕੋਈ ਚੋਭੀ ਗਈ ਕਿਸੇ ਦੁਆਰਾ, ਤਾਂ ਉਹ ਫੀਲ ਹੁੰਦੀ ਆ, ਜਿਵੇਂ ਕਿਸੇ ਆਪਾਂ ਨੂੰ ਜਿਵੇਂ ਮਖਿਆਲ ਲੜ ਜਾਂਦਾ ਜਾਂ ਭਰਿੰਡ ਲੜ ਜਾਂਦੀ ਹੈ ਜਾਂ ਇੱਕਦਮ ਕੋਈ ਟੀਕਾ ਲੱਗਦਾ ਵਾ, ਉਸ ਤਰ੍ਹਾਂ ਦੀ ਫੀਲਿੰਗ ਆਉਂਦੀ ਆ, ਬੜੀ ਤਿੱਖੀ ਚੁਭਣ ਦੀ ਫੀਲਿੰਗ। ਤਾਂ ਇੱਕਦਮ ਉਹ ਦੇਖਦੇ ਆ ਵੀ ਇਹ ਹੋਇਆ ਕੀ ਆ। ਤਾਂ ਉਦੋਂ ਹੀ ਬਸ ਕੁਝ ਸੈਕਿੰਡਾਂ ਤੋਂ ਬਾਅਦ ਜਿਹੜਾ ਉਹ ਹੱਥ ਹੈਗਾ ਉਹਨਾਂ ਦਾ, ਉਹਦੇ 'ਚ ਬਹੁਤ ਜ਼ਿਆਦਾ ਪੇਨ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਉਹਨਾਂ ਦਾ ਜਿਹੜਾ ਹੱਥ ਹੈਗਾ ਉਹ ਪੂਰੀ ਤਰ੍ਹਾਂ ਦੇ ਨਾਲ ਜਲਣ ਲੱਗ। ਮਤਲਬ ਇਹ ਕੋਈ ਸਧਾਰਨ ਇੱਕ ਤਾਂ ਜਿਵੇਂ ਆਪਣੇ ਕੁਝ ਲੜ ਜਾਂਦਾ ਵਾ, ਇਹ ਉਹ ਚੀਜ਼ ਨਹੀਂ ਹੈਗੀ, ਕਿਉਂਕਿ ਹਾਲੇ ਟ੍ਰੇਨ ਆਉਣ 5 ਮਿੰਟ ਪਏ ਆ ਤੇ ਉਹ ਓਨੇ ਟਾਈਮ ਦੇ ਵਿੱਚ ਹੀ, ਓਨੇ ਟਾਈਮ ਦੇ ਦਰਮਿਆਨ ਹੀ ਜਿਹੜੀ ਉਹ ਕੋਈ ਚੀਜ਼ ਹੱਥ ਨੂੰ ਟੱਚ ਕੀਤੀ ਆ ਜਾਂ ਲੜੀ ਆ ਉੱਥੇ, ਉਹਦੀ ਜਿਹੜੀ ਪੇਨ ਆ, ਜਿਹੜੀ ਉਹਦੀ ਜਲਣ ਆ, ਉਹ ਹੌਲੀ ਹੌਲੀ ਸੈਕਿੰਡ ਬਾਈ ਸੈਕਿੰਡ ਉਹ ਵੱਧਦੀ ਜਾਂਦਾ। ਹੁਣ ਉਹ ਵੀ ਘਬਰਾ ਜਾਂਦੇ ਇੱਕਦਮ ਕਿ ਇੱਕਦਮ ਆਹ ਮੇਰੇ ਹੱਥ ਨੂੰ ਕੀ ਹੋ ਗਿਆ, ਐਸਾ ਕੀ ਹੋਇਆ। ਤਾਂ ਹੁਣ ਜਿਹੜੇ ਫੈਮਿਲੀ ਮੈਂਬਰ ਪਹਿਲਾਂ ਉਹ ਸਾਰੇ ਇੱਕਦਮ ਸੋਚਦੇ ਆ ਕਿ ਆਪਾਂ ਇੱਥੇ ਦਿਖਾ ਲੈਂਦੇ ਆ ਕਿਸੇ ਨੂੰ, ਕਿਉਂਕਿ ਕਲਕੱਤਾ ਵਾ ਬਹੁਤ ਵੱਡਾ ਸ਼ਹਿਰ ਹੈ, ਇੱਥੇ ਡਾਕਟਰ ਵਧੀਆ ਹੋਣ। ਪਰ ਉਹਨਾਂ ਦੇ ਵੱਡੇ ਭਾਈ, ਮਤਰੇਏ ਭਾਈ ਬਨਿਓਂਦਰ ਵੀ ਨਾਲ ਹੁੰਦੇ, ਤੇ ਕਿਉਂਕਿ ਹੁਣ ਟ੍ਰੇਨ ਨੇ ਚੱਲ ਵੀ ਪੈਣਾ, ਓਨੇ ਟਾਈਮ ਦੇ ਵਿੱਚ। ਤਾਂ ਇੱਕਦਮ ਜਿਵੇਂ ਆਪਾਂ ਸਹਿ ਸੁਭਾਅ ਕਹਿ ਦਿੰਦੇ ਕਿ ਇੰਨਾ ਤਾਂ ਸ਼ਾਇਦ ਕੋਈ ਖਾਸ ਗੱਲ ਨਾ ਹੋਵੇ, ਤਾਂ ਟ੍ਰੇਨ ਮਿਸ ਹੋ ਜਾਊਗੀ, ਤੇ ਟ੍ਰੇਨਾਂ ਵੀ ਰੈਗੂਲਰ ਤਾਂ ਉਦੋਂ ਆਉਂਦੀ ਹੀ ਨਹੀਂ ਹੋਣੀ ਆ ਕਿ ਹੁਣ 10 ਮਿੰਟ ਬਾਅਦ ਫੇਰ ਫੜ। ਤਾਂ ਉਹ ਇਹ ਸਲਾਹ ਦੇ ਦਿੰਦੇ ਆ ਕਿ ਕੋਈ ਐਡੀ ਕੁ ਗੱਲ ਨਹੀਂ ਹੋਣੀ ਇਹ, ਆਪਾਂ ਘਰ ਚੱਲਦੇ ਹਾਂ, ਪਾਕੁੜ ਚੱਲਦੇ ਹਾਂ ਤੇ ਉੱਥੇ ਜਾ ਕੇ ਆਪਾਂ ਆਪਣੇ ਡਾਕਟਰ ਨੂੰ ਦਿਖਾ ਲਾਂਗੇ। ਤਾਂ ਫੈਮਿਲੀ ਸਾਰੇ ਵੀ ਇਹੀ ਕਹਿੰਦੇ ਵੀ ਹਾਂ ਠੀਕ ਆ, ਕੋਈ ਬਹੁਤ ਵੱਡਾ ਤਾਂ ਇਹ ਇਸ਼ੂ ਨਹੀਂ ਲੱਗਦਾ। ਟ੍ਰੇਨ ਦੇ ਚੱਲਣ ਦਾ ਟਾਈਮ ਹੋ ਜਾਂਦਾ, ਸਾਰੇ ਬੈਠ ਜਾਂਦੇ ਆ ਤੇ ਟ੍ਰੇਨ ਚੱਲ ਪੈਂਦੀ। ਹੁਣ ਇਹ ਸਾਰੇ ਜਾ ਰਹੇ ਆ ਪਾਕੁੜ। ਪਰ ਹੁਣ ਜਿਉਂ-ਜਿਉਂ ਸਫ਼ਰ ਲੰਘਦਾ, ਜਿਉਂ-ਜਿਉਂ ਟਾਈਮ ਲੰਘਦਾ, ਤਾਂ ਹੁਣ ਅਮਰਿੰਦਰ ਦੀ ਜਿਹੜੀ ਹਾਲਤ ਆ ਉਹ ਖਰਾਬ ਹੋਣੀ ਸ਼ੁਰੂ ਹੋ ਜਾਂਦੀ। ਉਹਨਾਂ ਦਾ ਜਿਹੜਾ ਬਲੱਡ ਪ੍ਰੈਸ਼ਰ ਆ ਉਹ ਬਹੁਤ ਤੇਜ਼ੀ ਦੇ ਨਾਲ ਡਿੱਗਣਾ ਸ਼ੁਰੂ ਹੁੰਦਾ ਤੇ ਟੈਂਪਰੇਚਰ ਬਹੁਤ ਜ਼ਿਆਦਾ ਹੋ ਜਾਂਦਾ। ਜਦੋਂ ਤੱਕ ਪਾਕੁੜ ਪਹੁੰਚਦੇ ਆ ਉਦੋਂ ਤੱਕ ਹਾਲਤ ਕਾਫੀ ਖਰਾਬ ਆ। ਇੱਕਦਮ ਹੀ, ਕਿਉਂਕਿ ਹੁਣ ਬਹੁਤ ਜ਼ਿਆਦਾ ਅਮੀਰ ਫੈਮਿਲੀ ਹੈਗੀ ਆ, ਸਿਰਫ ਪਾਕੁੜ ਦੀ ਨਹੀਂ ਪੂਰੇ ਬੰਗਾਲ ਪ੍ਰੋਵਿੰਸ ਦੀ, ਵੈਸਟ ਬੰਗਾਲ, ਬੰਗਾਲ ਪ੍ਰੋਵਿੰਸ ਉਸ ਟਾਈਮ ਬਹੁਤ ਹੀ ਵੱਡਾ ਸੀ। ਅੱਜ ਦਾ ਬੰਗਲਾਦੇਸ਼ ਉਹਦੇ ਵਿੱਚ ਸੀਗਾ ਤੇ ਨਾਲ ਹੀ ਝਾੜਖੰਡ ਦਾ ਪੂਰਾ ਏਰੀਆ ਉਹਦੇ ਵਿੱਚ ਸੀ। ਤੇ ਉਸ ਇੰਨੇ ਵੱਡੇ ਏਰੀਏ ਦੀਆਂ ਸਭ ਤੋਂ ਕੁਝ ਜਿਹੜੀਆਂ ਬਹੁਤ ਅਮੀਰ ਪਰਿਵਾਰ ਨੇ ਉਹਨਾਂ ਦੇ ਵਿੱਚੋਂ ਇੱਕ ਅਮੀਰ ਪਰਿਵਾਰ ਸੀਗਾ ਇਹ। ਤਾਂ ਇੰਨਾ ਕੁ ਜ਼ਿਆਦਾ ਇਹਨਾਂ ਦਾ ਮਤਲਬ ਰੁਤਬਾ, ਇੰਨਾ ਕੁ ਇਹਨਾਂ ਦਾ ਰੋਹਬ ਤੇ ਇਹਨਾਂ ਦੀ ਪਾਵਰ ਤੇ ਪੈਸਾ ਇਹਨਾਂ ਕੋਲੇ ਸੀ। ਤਾਂ ਇੱਕਦਮ ਹੀ ਡਾਕਟਰਾਂ ਨੂੰ ਬੁਲਾਇਆ ਜਾਂਦਾ ਘਰੇ ਜਾਂਦੇ ਸਾਰ। ਪਹਿਲਾਂ ਤਾਂ ਉਹ ਜਿਹੜੇ ਡਾਕਟਰ ਨੇ, ਪਰ ਫਿਰ ਵੀ ਉਹ ਇੱਕ ਤਰ੍ਹਾਂ ਨਾਲ ਘਰੇਲੂ ਡਾਕਟਰ ਨੇ, ਉਹਨੂੰ ਇੰਨੀ ਜਾਣਕਾਰੀ ਨਹੀਂ ਹੈਗੀ, ਤਾਂ ਜਿਹੜੇ ਵੀ ਓੜ ਪੋੜ ਉਹ ਕਰਦੇ ਆ, ਉਹ ਕੋਸ਼ਿਸ਼ ਕਰਦੇ ਆ, ਉਹਦੇ ਨਾਲ ਇਹ ਸਭ ਕੁਝ ਦੇਖਣ ਦੀ ਉਹਨਾਂ ਨੂੰ ਕੋਈ ਸਮਝ ਆਉਂਦਾ ਨਹੀਂ ਕਿ ਹੋਇਆ ਕੀ ਆ, ਕਿ ਇੱਕ ਛੋਟੇ ਜਿਹੀ ਕੋਈ ਚੀਜ਼ ਲੜਨ ਦੇ ਨਾਲ ਤਾਂ ਉਹ ਤਾਂ ਇਹੀ ਸਮਝਦੇ ਕਿ ਐਸਾ ਲੜ ਵੀ ਕੀ ਗਿਆ ਬੰਦੇ ਦੇ ਕਿ ਟੈਂਪਰੇਚਰ ਇੰਨਾ ਜ਼ਿਆਦਾ ਵੱਧ ਰਿਹਾ ਤੇ ਬਲੱਡ ਪ੍ਰੈਸ਼ਰ ਘਟੀ ਜਾ ਰਿਹਾ। ਰਾਤ ਲੰਘ ਜਾਂਦੀ ਹੈ, ਪੂਰੀ ਰਾਤ ਇਹੀ ਕੁਛ ਚੱਲ, ਪਰ ਅਗਲੀ ਸਵੇਰ ਤੱਕ ਸਾਰਿਆਂ ਨੂੰ ਸਮਝ ਆਉਂਦੀ ਹੈ ਕਿ ਇਹਨਾਂ ਡਾਕਟਰਾਂ ਦੇ ਦੇਖਣ ਵਾਲੀ ਚੀਜ਼ ਨਹੀਂ ਹੈਗੀ, ਵਾਪਸ ਕਲਕੱਤੇ ਜਾਣਾ ਚਾਹੀਦਾ, ਕਿਉਂਕਿ ਕਲਕੱਤਾ ਬਹੁਤ ਹੀ ਵੱਡਾ ਇੱਕ ਸ਼ਹਿਰ ਹੈਗਾ ਤੇ ਤੁਹਾਨੂੰ ਜਿਹੜੇ ਚੰਗੇ ਡਾਕਟਰ ਮਿਲਣੇ ਉਹ ਕਲਕੱਤੇ 'ਚ ਮਿਲਣਗੇ। ਉਸ ਟਾਈਮ ਦੇ ਉੱਪਰ ਪੂਰੇ ਬੰਗਾਲ ਦੇ ਜਿਹੜੇ ਸਭ ਤੋਂ ਮਸ਼ਹੂਰ ਡਾਕਟਰ ਸੀਗੇ ਉਹਨਾਂ ਦਾ ਨਾਮ ਸੀਗਾ ਨਲਿਨੀ ਰੰਜਨ ਸੇਨ ਗੁਪਤਾ, ਸਭ ਤੋਂ ਮਸ਼ਹੂਰ ਡਾਕਟਰ, ਬਹੁਤ ਜ਼ਿਆਦਾ ਫੇਮਸ। ਤੇ ਉਸ ਟਾਈਮ ਇੰਡੀਆ ਗੋਰਿਆਂ ਦੇ ਅੰਡਰ ਸੀਗਾ, ਤਾਂ ਗੋਰੇ ਵੀ ਜਿੰਨੇ ਵੀ ਮੋਸਟਲੀ ਸੀਗੇ ਉਹਨਾਂ ਦੇ ਵੀ ਜਿਹੜੇ ਕਲਕੱਤੇ ਸੀ ਉਹ ਸਾਰੇ ਉਹਨਾਂ ਤੋਂ ਹੀ ਆਪਣਾ ਜੋ ਵੀ ਕੁਝ ਹੁੰਦਾ ਸੀਗਾ ਬਿਮਾਰੀਆਂ ਦਾ ਉਹ ਉਹਨਾਂ ਤੋਂ ਹੀ ਸਲਾਹ ਲੈਂਦੇ ਸੀਗੇ, ਇੰਨੇ ਵੱਡਾ ਰੁਤਬਾ। ਤੇ ਜਦੋਂ ਨਲਿਨੀ ਰੰਜਨ ਦੇਖਦੇ ਆ ਇਸ ਕੇਸ ਨੂੰ ਤਾਂ ਸਭ ਤੋਂ ਪਹਿਲਾਂ ਤਾਂ ਉਹ ਕਹਿੰਦੇ ਕਿ ਮੈਨੂੰ ਬਲੱਡ ਸੈਂਪਲ ਚਾਹੀਦਾ, ਕਿਉਂਕਿ ਸਿਆਣਾ ਡਾਕਟਰ ਪਹਿਲਾਂ ਟੈਸਟ ਦੇਖੂਗਾ ਕਿ ਹੋਇਆ ਕੀ ਹੈਗਾ, ਦੇਖਾਂ ਤਾਂ ਸਹੀ ਅੰਦਰ ਕੀ ਆ, ਫੇਰ ਹੀ ਇਲਾਜ ਸ਼ੁਰੂ ਹੋਊ। ਇਸ ਤਰ੍ਹਾਂ ਤੁੱਕੇ ਮਾਰਨ ਦਾ ਤਾਂ ਕੋਈ ਲੌਜਿਕ ਬਣਦਾ। ਤਾਂ ਬਲੱਡ ਸੈਂਪਲ ਭੇਜੇ ਜਾਂਦੇ ਆ ਇੱਕ ਲੈਬ ਨੂੰ, 2 ਦਿਨ ਹੋਰ ਨਿਕਲਦੇ ਆ ਕਲਕੱਤੇ ਉਸ ਹਸਪੀਟਲ ਦੇ। ਤਾਂ ਨਲਿਨੀ ਰੰਜਨ ਫੈਮਿਲੀ ਨੂੰ ਦੱਸ ਦਿੰਦੇ ਆ ਕਿ ਅਮਰਿੰਦਰ ਦੀ ਜਿਹੜੀ ਹਾਲਤ ਆ ਉਹ ਬਹੁਤ ਹੀ ਕ੍ਰਿਟੀਕਲ ਆ ਤੇ ਬਚਣਾ ਆਲਮੋਸਟ ਇੰਪੋਸੀਬਲ ਆ, ਮਤਲਬ ਬਚਣ ਦਾ ਕੋਈ ਚਾਂਸ ਨਹੀਂ ਹੈ। ਜਿਸ ਦਿਨ ਨਲਿਨੀ ਸੇਨ ਗੁਪਤਾ ਇਹ ਚੀਜ਼ ਦੱਸਦੇ ਆ ਪਰਿਵਾਰ ਨੂੰ, ਅਗਲੇ ਦਿਨ ਹੀ ਅਮਰਿੰਦਰ ਕੋਮਾ 'ਚ ਚਲੇ ਜਾਂਦੇ। ਕੋਮਾ ਦੇ ਵਿੱਚ ਪੂਰੇ 4 ਦਿਨ ਰਹਿਣ ਤੋਂ ਬਾਅਦ ਅਮਰਿੰਦਰ ਚੰਦਰ ਪਾਂਡੇ, ਜੋ 24 ਸਾਲ ਦਾ ਉਹ ਲੜਕਾ ਵਾ, ਜਿਹੜਾ ਇੱਕ ਅਥਾਹ ਪ੍ਰਾਪਰਟੀ ਦਾ ਵਾਰਸ ਹੈਗਾ, ਦੋ ਵਾਰਸਾਂ ਦੇ ਵਿੱਚੋਂ ਇੱਕ ਵਾਰਸ, ਉਹਦੀ ਮੌਤ ਹੋ ਜਾਂਦੀ। ਇੱਕ ਬਹੁਤ ਅਜੀਬ ਕੇਸ ਆ, ਕੁਝ ਹੱਥ ਦੇ ਉੱਪਰ ਲੜਿਆ ਤੇ ਉਸ ਤੋਂ ਬਾਅਦ ਬੰਦੇ ਦੀ ਮੌਤ ਹੋ ਜਾਂਦੀ ਹੈ ਇਸ ਤਰ੍ਹਾਂ ਦੇ ਨਾਲ। ਤਾਂ ਹੁਣ ਕਲਕੱਤੇ ਕਰਨ ਨੂੰ ਕੁਝ ਰਿਹਾ ਨਹੀਂ, ਜਿਸ ਬੰਦੇ ਨੂੰ ਬਚਾਉਣ ਦੇ ਲਈ ਕਲਕੱਤੇ ਆਏ ਸੀ ਉਹ ਬੰਦਾ ਹੀ ਨਹੀਂ ਰਿਹਾ। ਤਾਂ ਅਮਰਿੰਦਰ ਚੰਦਰ ਪਾਂਡੇ ਦੀ ਜਿਹੜੀ ਬਾਡੀ ਆ, ਲਾਸ਼ ਆ, ਉਹਨੂੰ ਵਾਪਸ ਪਾਕੁੜ ਲੈ ਕੇ ਜਾਇਆ ਜਾਂਦਾ। ਘਰ ਦੇ ਵਿੱਚ ਹੁਣ ਜੋ ਸਭ ਤੋਂ ਮੁਖੀ ਬੰਦਾ ਵਾ ਉਹ ਹੈ ਬਨਿਓਂਦਰ, ਉਹਨਾਂ ਦਾ ਮਤਰੇਆ ਭਾਈ ਵੱਡਾ।
ਤਾਂ ਜੋ ਵੀ ਹੁਣ ਹੁੰਦੀ ਆ ਅਖੀਰਲੀਆਂ ਰਸਮਾਂ, ਉਹ ਸਾਰੀਆਂ ਬਨਿਉਂਦਰ ਕਰਦਾ ਵਾ, ਅੰਤਮ ਸੰਸਕਾਰ ਕਰਨਾ ਜਾਂ ਹੋਰ ਵੀ ਧਾਰਮਿਕ ਰਸਮਾਂ ਉਹ ਕਰ, ਤੇ ਉਸ ਤੋਂ ਬਾਅਦ ਡੈਥ ਸਰਟੀਫਿਕੇਟ ਵੀ ਬਨਿਉਂਦਰ ਲੈ ਲੈਂਦਾ, ਤੇ ਜਿਹਦੇ ਵਿੱਚ ਡਾਕਟਰ ਨੇ ਲਿਖਤਾ ਕਿ ਹਾਂ, ਇਸ ਇਸ ਤਰ੍ਹਾਂ ਸਭ ਕੁਝ ਹੋਇਆ। ਪਰ ਇੱਕ ਚੀਜ਼ ਹਾਲੇ ਵੀ ਬਾਕੀ। ਹੁਣ ਅਮਰਿੰਦਰ ਦੀ ਮੌਤ ਹੋ ਚੁੱਕੀ ਆ, ਜ਼ਿੰਦਗੀ ਆਪਣੇ ਤਰ੍ਹਾਂ ਦੇ ਨਾਲ ਚੱਲੀ ਜਾਂਦੀ ਆ ਅੱਗੇ। ਇੱਕ ਚੀਜ਼ ਜਿਹੜੀ ਬਾਕੀ ਹੈਗੀ ਆ ਹਾਲੇ ਵੀ ਇਸ ਕੇਸ ਦੇ ਵਿੱਚ, ਨਹੀਂ ਤਾਂ ਇਸ ਕੇਸ ਨੇ ਉੱਥੇ ਹੀ ਖਤਮ ਹੋ ਜਾਣਾ, ਗੱਲ ਖਤਮ ਹੋ ਜਾਣੀ ਸੀ ਉੱਪਰ, ਜਿਹੜਾ ਉਹ ਬਲੱਡ ਸੈਂਪਲ, ਉਹਦੀ ਰਿਪੋਰਟ ਹਾਲੇ ਵੀ ਆਉਣੀ ਬਾਕੀ, ਤੇ ਉਹ ਬਲੱਡ ਸੈਂਪਲ ਦੀ ਰਿਪੋਰਟ ਪਿੱਛੇ ਜਿਹੜੀ ਲੈਬ ਨੂੰ ਦਿੱਤੀ ਗਈ, ਕਿਉਂਕਿ ਉਹਨਾਂ ਨੇ ਤਾਂ ਆਪਣਾ ਕੰਮ ਕਰਨਾ, ਤਾਂ ਬਲੱਡ ਸੈਂਪਲ ਦੀ ਰਿਪੋਰਟ ਵਾਪਸ ਜਾਂਦੀ ਆ ਨਲਨੀ ਰੰਜਨ ਦਾਸ ਗੁਪਤਾ ਦੇ। ਤਾਂ ਜਦੋਂ ਨਲਨੀ ਰੰਜਨ ਉਹ ਬਲੱਡ ਸੈਂਪਲ ਦੀ ਰਿਪੋਰਟ ਦੇਖਦੇ ਆ, ਤਾਂ ਉੱਥੇ ਮਤਲਬ ਹੜਕੰਪ ਮਚ ਜਾਂਦਾ। ਮਤਲਬ ਇਹ ਰਿਪੋਰਟ ਨੂੰ ਦੇਖਣ ਤੋਂ ਬਾਅਦ ਉਹਨਾਂ ਦੀ ਆਪਣੀ ਹਾਲਤ ਖਸਤਾ ਹੋ ਜਾਂਦੀ। ਹਾਲਤ ਇੰਨੀ ਖਸਤਾ ਕਿਉਂ ਹੁੰਦੀ? ਉਹਦਾ ਕਾਰਨ ਇਹ ਹੈਗਾ ਕਿਉਂਕਿ ਉਸ ਬਲੱਡ ਸੈਂਪਲ ਦੇ ਵਿੱਚ ਜਿਹਦੇ ਕਾਰਨ ਅਮਰਿੰਦਰ ਦੀ ਮੌਤ ਹੋਈ ਹੈ, ਇੱਕ ਬੈਕਟੀਰੀਆ ਮਿਲਦਾ, ਜਿਹੜਾ ਕਿ ਕਾਰਨ ਦੱਸਿਆ ਗਿਆ ਉਸ ਰਿਪੋਰਟ ਦੇ ਵਿੱਚ ਕਿ ਇਹ ਬੈਕਟੀਰੀਆ ਵਾ। ਉਹ ਬੈਕਟੀਰੀਆ ਦੇ ਨਾਲ, ਇਹ ਉਹੀ ਬੈਕਟੀਰੀਆ ਜਿਹਦੇ ਨਾਲ ਬੰਗਾਲ ਦੇ ਵਿੱਚ 1896 ਦੇ ਵਿੱਚ ਇੱਕ ਪਲੇਗ ਆਈ ਸੀ, ਜਿਵੇਂ ਹੁਣ ਆਪਾਂ ਕਰੋਨਾ ਦਾ ਟਾਈਮ ਦੇਖਿਆ, ਤੇ ਉਹ ਇੰਨੀ ਕੁ ਘਾਤਕ ਸੀਗੀ, ਉਹਦੇ ਨਾਲ ਲੱਖਾਂ ਲੋਕ ਮਰੇ, ਲੱਖਾਂ ਦੇ ਲਾਸ਼ਾਂ ਦੀਆਂ ਲਾਸ਼ਾਂ ਦੇ ਢੇਰ ਖੇਤਾਂ ਦੇ ਵਿੱਚ, ਲੋਕਾਂ ਦੇ ਘਰਾਂ ਦੇ ਬਾਹਰ, ਸੜਕਾਂ ਦੇ ਉੱਪਰ ਲੱਗੇ ਪਏ ਸੀ, ਤੇ ਉਹਦਾ ਕੋਈ ਇਲਾਜ ਕਿਸੇ ਕੋਲੇ ਨਹੀਂ ਸੀ, ਤੇ ਇੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਮਰੇ ਸੀ। ਤੇ ਇਹ ਜਿਹੜੀ ਰਿਪੋਰਟ ਇੱਕ ਪੇਸ਼ੈਂਟ ਦੀ ਆਈ, ਇਹਦੇ ਵਿੱਚ ਉਹੀ ਬੈਕਟੀਰੀਆ ਵਾਪਸ ਪਾਇਆ। ਉਹਦੀਆਂ ਯਾਦਾਂ ਹਾਲੇ ਤਾਜ਼ਾ ਸੀ। 1896 ਦੇ ਵਿੱਚ ਇਹ ਮਤਲਬ ਜੋ ਪਲੇਗ ਸੀ ਉਹ ਆਈ ਸੀ, ਤੇ ਹੁਣ ਹੈਗਾ 1933, ਕੋਈ ਬਹੁਤ ਜ਼ਿਆਦਾ ਦਹਾਕੇ ਨਹੀਂ ਲੰਘੇ। ਉਹ ਲੱਖਾਂ ਲੋਕਾਂ ਦੀ ਮੌਤ ਹਾਲੇ ਵੀ ਲੋਕਾਂ ਦੇ ਜ਼ਿਹਨ ਦੇ ਵਿੱਚ ਹੈਗੀ ਹੈ। ਤਾਂ ਜਦੋਂ ਹੀ ਉਹੀ ਬੈਕਟੀਰੀਆ ਨੂੰ ਵਾਪਸ ਦੇਖਦੇ ਆ ਡਾਕਟਰ ਨਲਨੀ ਸੇਨ ਦਾਸ ਗੁਪਤਾ, ਨਲਨੀ ਰੰਜਨ ਦਾਸ ਗੁਪਤਾ, ਤਾਂ ਉਹ ਸਭ ਕੁਝ ਉਹਨਾਂ ਦੇ ਦਿਮਾਗ 'ਚ ਵਾਪਸ ਆ ਜਾਂਦਾ। ਤਾਂ ਇਸ ਤੋਂ ਪਹਿਲਾਂ ਕਿ ਉਹ ਪਰਿਵਾਰ ਨੂੰ ਇਹ ਰਿਪੋਰਟ ਭੇਜਣ, ਉਹਨਾਂ ਤੋਂ ਵੀ ਪਹਿਲਾਂ ਜ਼ਰੂਰੀ ਹੈਗਾ ਕਿ ਇੱਕ ਬੰਦਾ ਤਾਂ ਮਰ ਗਿਆ, ਪਰ ਹੁਣ ਅੱਗੇ ਇੱਕ ਐਸੀ, ਕਿਉਂਕਿ ਇੱਕ ਇਨਸਾਨ ਦੀ ਤਾਂ ਮੌਤ ਹੋ ਚੁੱਕੀ ਹੈ, ਉਹਦੇ 'ਚ ਤੁਸੀਂ ਕੁਝ ਨਹੀਂ ਕਰ ਸਕਦੇ, ਪਰ ਇਹ ਉਹ ਬੈਕਟੀਰੀਆ ਵਾ, ਉਹ ਜਾਨਲੇਵਾ ਬੈਕਟੀਰੀਆ ਵਾ ਜਿਹਨੇ ਲੱਖਾਂ ਲੋਕ ਮਾਰੇ ਆ। ਤਾਂ ਸਭ ਤੋਂ ਪਹਿਲਾਂ ਨਲਨੀ ਰੰਜਨ ਇਹਦੀ ਰਿਪੋਰਟ ਬ੍ਰਿਟਿਸ਼ ਅਥਾਰਟੀਜ਼ ਨੂੰ ਦਿੰਦੇ ਆ, ਮਤਲਬ ਜਿਹੜੇ ਅੰਗਰੇਜ਼ ਅਧਿਕਾਰੀ ਹੁੰਦੇ ਆ ਉਹਨਾਂ ਨੂੰ ਭੇਜਦੇ ਆ। ਤੇ ਜਦੋਂ ਹੀ ਇਹ ਰਿਪੋਰਟ ਉਹਨਾਂ ਕੋਲੇ ਪਹੁੰਚਦੀ ਆ, ਉਹ ਇਸ ਬੈਕਟੀਰੀਆ ਨੂੰ ਵਾਪਸ ਐਕਟਿਵ ਹੋਇਆ ਦੇਖਦੇ ਆ ਲਗਭਗ 40 ਸਾਲ ਤੋਂ ਬਾਅਦ ਫੇਰ, ਤਾਂ ਭੁਚਾਲ ਆ ਜਾਂਦਾ। ਉਦੋਂ ਹੀ ਇਮੀਡੀਏਟਲੀ ਜਿਹੜੀ ਅੰਗਰੇਜ਼ ਸਰਕਾਰ ਹੁੰਦੀ ਆ, ਉਹ ਇੱਕ ਬਹੁਤ ਹਾਈ ਲੈਵਲ ਦੀ ਕਮੇਟੀ ਬਿਠਾਉਂਦੀ ਹੈ ਤਾਂ ਕਿ ਦੇਖਿਆ ਜਾਵੇ ਕਿ ਇਹ ਬੈਕਟੀਰੀਆ ਵਾਪਸ ਆ ਚੁੱਕਿਆ। ਉਹਨਾਂ ਨੂੰ ਪਤਾ ਲੱਗ ਗਿਆ ਬੈਕਟੀਰੀਆ ਵਾਪਸ ਆ ਗਿਆ ਤੇ ਹੁਣ ਦੁਬਾਰਾ ਫੇਰ ਉਹੀ ਸਭ ਕੁਝ ਹੋਊਗਾ, ਫੇਰ ਲੱਖਾਂ ਲੋਕ ਮਰਨਗੇ। ਤਾਂ ਉਸੇ ਟਾਈਮ ਪ੍ਰੋਪਰ ਉਸ ਪੂਰੇ ਏਰੀਏ ਦੀ ਰਿਸਰਚ ਕੀਤੀ ਜਾਂਦੀ ਹੈ, ਡਾਕਟਰਾਂ ਦੀਆਂ ਟੀਮਾਂ ਭੇਜੀਆਂ ਜਾਂਦੀਆਂ ਕਿ ਇਹੋ ਜਿਹੇ ਹੋਰ ਕਿੰਨੇ ਕੇਸ ਹੋ ਰਹੇ ਆ ਉਸ ਏਰੀਏ ਦੇ ਵਿੱਚ ਜਾਂ ਬੰਗਾਲ ਦੇ ਵਿੱਚ ਪੂਰੇ ਜਗ੍ਹਾ, ਕਿਉਂਕਿ ਜੇ ਬੈਕਟੀਰੀਆ ਆ ਗਿਆ ਤਾਂ ਉਹ ਇੱਕ ਬੰਦੇ ਨੂੰ ਤਾਂ ਹਿੱਟ ਨਹੀਂ ਕਰੂਗਾ, ਤਾਂ ਬਹੁਤ ਜਗ੍ਹਾ ਫੈਲ ਚੁੱਕਿਆ। ਪਰ ਇੱਕ ਦਿਲਚਸਪ ਚੀਜ਼, ਉਹਨਾਂ ਦੇ ਰਿਪੋਰਟ ਤੋਂ ਬਾਅਦ ਉਹਨਾਂ ਦੀ ਕਮੇਟੀ ਜਿਹੜੀ ਬਿਠਾਈ ਆ, ਉਹ ਇੱਕ ਰਿਪੋਰਟ ਦਿੰਦੀ ਆ ਬੜੀ ਦਿਲਚਸਪ ਕਿ ਇਹ ਇੱਕੋ ਇੱਕ ਕੇਸ ਹੈਗਾ ਜਿਹਦੇ ਵਿੱਚ ਕਿਸੇ ਇਨਸਾਨ ਦੀ ਮੌਤ ਉਸ ਬੈਕਟੀਰੀਆ ਨਾਲ, ਹੋਰ ਕਿਸੇ ਦੀ ਵੀ ਮੌਤ ਨਹੀਂ, ਹੋਰ ਕੋਈ ਵੀ ਕੇਸ ਦੁਬਾਰਾ ਇਸ ਬੈਕਟੀਰੀਆ ਦਾ ਨਹੀਂ ਆਇਆ। ਤਾਂ ਹੁਣ ਇਹ ਜਿਹੜੀ ਸਰਕਾਰ ਆ, ਅੰਗਰੇਜ਼ ਸਰਕਾਰ, ਇਹ ਬਹੁਤ ਹੈਰਾਨ ਹੁੰਦੀ ਹੈ ਕਿ ਇਹ ਕਿਵੇਂ ਹੋ ਗਿਆ ਕਿ ਇੱਕ ਵਾਇਰਸ ਆ ਤੇ ਉਹ ਇਸ ਵਾਰ ਸਿਰਫ ਇੱਕ ਬੰਦੇ ਦੀ ਜਾਨ ਲੈ ਗਿਆ ਤੇ ਬਾਕੀ ਕਿਤੇ ਵੀ ਉਹ ਕੇਸ ਨਹੀਂ ਹੈਗਾ। ਤਾਂ ਜਦੋਂ ਫਿਰ ਉਹ ਇਸ ਕੇਸ ਨੂੰ ਦੇਖਦੇ ਆ ਕਿ ਇਹ ਕੌਣ ਬੰਦਾ ਸੀ ਮਰਨ ਵਾਲਾ, ਤਾਂ ਉਹਨਾਂ ਨੂੰ ਨਾਲ ਹੀ ਪਤਾ ਲੱਗ ਜਾਂਦਾ ਕਿ ਇਹ ਇੱਕ ਨੌਜਵਾਨ ਵਾਰਸ ਹੈਗਾ ਵਾ, ਬਹੁਤ ਵੱਡੀ ਪ੍ਰਾਪਰਟੀ ਦਾ, ਇੱਕ ਬਹੁਤ ਅਮੀਰ ਫੈਮਿਲੀ ਦਾ। ਦੋ ਵਾਰਸਾਂ ਦੇ ਵਿੱਚੋਂ ਇੱਕ ਇਹ ਛੋਟਾ ਵਾ, ਦੂਸਰਾ ਜਿਹੜਾ ਵਾਰਸ ਆ ਜਿਨ੍ਹਾਂ ਦੋ ਜਣਿਆਂ ਨੇ ਪ੍ਰਾਪਰਟੀ ਆਪਸ ਵੰਡਣੀ, ਉਹ ਇਹਦਾ ਮਤਰੇਆ ਭਰਾ ਵਾ। ਉਸ ਤੋਂ ਬਾਅਦ ਜਿਹੜੀ ਅਗਲੀ ਚੀਜ਼ ਇਹਨਾਂ ਨੂੰ ਪਤਾ ਲੱਗਦੀ ਆ, ਉਹ ਇਹ ਹੈਗੀ ਆ ਕਿ 18 ਸਾਲ ਦੀ ਉਮਰ ਹੋਣ ਵੇਲੇ, ਜਦੋਂ ਹੀ ਅਮਰਿੰਦਰ ਚੰਦਰ ਪਾਂਡੇ ਦੀ ਉਮਰ 18 ਹੁੰਦੀ ਆ, ਮਤਲਬ ਲੀਗਲੀ ਬਾਲਗ ਹੁੰਦੇ ਆ, ਤਾਂ ਉਸੇ ਟਾਈਮ ਤੋਂ ਉਹ ਆਪਣੇ ਵੱਡੇ ਮਤਰੇਏ ਭਰਾ ਨੂੰ, ਬਨਿਓਂਦਰ ਨੂੰ ਇਹ ਪ੍ਰੈਸ਼ਰ ਪਾਉਣਾ ਸ਼ੁਰੂ ਕਰ ਦਿੰਦੇ ਆ ਕਿ ਮੇਰੀ ਪ੍ਰਾਪਰਟੀ ਦਾ ਜਿਹੜਾ ਮੇਰਾ ਹਿੱਸਾ ਵਾ, ਉਹ ਮੇਰੇ ਨਾਮ ਕੀਤਾ ਜਾਵੇ। ਤੇ ਕਿਉਂਕਿ ਉਸ ਤੋਂ ਪਹਿਲਾਂ ਉਹ ਨਾਬਾਲਗ ਹੈਗਾ ਤੇ ਉਹ ਮਤਲਬ ਅਧਿਕਾਰਿਕ ਤੌਰ ਦੇ ਉੱਪਰ ਪ੍ਰਾਪਰਟੀ ਦਾ ਵਾਰਸ ਨਹੀਂ ਹੈਗਾ, ਉਦੋਂ ਤੱਕ ਸਾਰੀ ਪ੍ਰਾਪਰਟੀ ਨੂੰ, ਸਾਰੀ ਜਾਇਦਾਦ ਨੂੰ ਬਨਿਓਂਦਰ ਦੇਖ ਰਿਹਾ। ਪਰ ਹੁਣ ਪਿਛਲੇ ਕੁਝ ਸਾਲਾਂ ਤੋਂ ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਖਿੱਚੋਤਾਣ ਚੱਲ ਰਹੀ ਹੈ ਉਸ ਪ੍ਰਾਪਰਟੀ ਨੂੰ। ਤਾਂ ਉਹਨਾਂ ਨੂੰ ਇਹ ਮਾਮਲਾ ਸਮਝਣ ਨੂੰ ਕੋਈ ਬਹੁਤ ਜ਼ਿਆਦਾ ਦੇਰ ਨਹੀਂ ਲੱਗਦੀ ਕਿ ਇਹ ਵਾਇਰਸ ਦੇ ਦੁਬਾਰਾ ਫੈਲਣ ਦਾ ਮਾਮਲਾ ਨਹੀਂ ਹੈਗਾ, ਇਹ ਅਸਲ ਦੇ ਵਿੱਚ ਹੋ ਸਕਦਾ ਕਿ ਇਹ ਇੱਕ ਕਤਲ ਦਾ ਮਾਮਲਾ ਹੋ। ਪਰ ਹੁਣ ਇੱਥੇ ਇੱਕ ਹੋਰ ਬੜੀ ਦਿਲਚਸਪ, ਕਿਉਂਕਿ ਜਦੋਂ ਇਹ ਉਦੋਂ ਵਾਇਰਸ ਫੈਲਿਆ 1896 ਦੇ ਵਿੱਚ, ਤਾਂ ਉਸ ਤੋਂ ਬਾਅਦ ਇਹਦੀਆਂ ਦਵਾਈਆਂ ਬਣਾਈਆਂ ਗਈਆਂ। ਹੁਣ ਦਵਾਈ ਬਣਾਉਣ ਦਾ ਤਰੀਕਾ ਵੀ ਉਹੀ ਹੁੰਦਾ ਕਿ ਦਵਾਈ ਵੀ ਉਸੇ ਚੀਜ਼ ਤੋਂ ਹੀ ਬਣਨੀ ਹੁੰਦੀ ਆ ਜਿਹੜੀ ਉਹ ਚੀਜ਼ ਹੁੰਦੀ, ਉਸੇ ਬੈਕਟੀਰੀਆ ਨੂੰ ਹੀ ਕਿਸੇ ਤਰ੍ਹਾਂ ਦੇ ਨਾਲ, ਮਤਲਬ ਮੈਡੀਕਲ ਸਾਇੰਸ ਕੁਝ ਇਸ ਤਰ੍ਹਾਂ ਦਾ ਕਰਦੀ ਹੈ ਕਿ ਉਹਦੀ ਜਿਹੜੀ ਕਾਟ ਹੁੰਦੀ ਹੈ, ਉਹ ਵੀ ਉਹਦੇ ਤੋਂ ਹੀ ਬਣਦੀ। ਤਾਂ ਫਾਈਨਲੀ ਤੇ ਹੁਣ ਅੰਗਰੇਜ਼ ਸਰਕਾਰ ਨੂੰ ਇਹ ਪਤਾ ਕਿ ਪੂਰੇ ਇੰਡੀਆ ਦੇ ਵਿੱਚ ਇਹਦਾ ਸਿਰਫ ਇੱਕ ਸੈਂਪਲ ਹੈਗਾ ਤੇ ਉਹ ਵੀ ਕਲਕੱਤੇ ਦੇ ਵਿੱਚ ਸੈਂਪਲ ਨਹੀਂ ਹੈ, ਜਦੋਂ ਕਿ ਮੌਤ ਜਿਹੜੀ ਹੋਈ ਆ, ਜਿਹੜਾ ਕਤਲ ਹੋਇਆ, ਉਹ ਕਲਕੱਤੇ ਹੋਇਆ। ਪਰ ਜਿਹੜਾ ਇੱਕੋ ਇੱਕ ਅੰਗਰੇਜ਼ ਸਰਕਾਰ ਨੇ ਇਹਦਾ ਸੈਂਪਲ ਰੱਖਿਆ ਹੋਇਆ, ਉਹ ਵੀ ਕਿਉਂ ਸੰਭਾਲ ਕੇ ਰੱਖਿਆ? ਕਿਉਂਕਿ ਜੇ ਕਦੇ ਇਹ ਦੁਬਾਰਾ ਆਉਂਦਾ ਤਾਂ ਇਹਦੇ ਤੋਂ ਇਹਦੀ ਦਵਾਈ ਬਣਾਈ ਜਾ ਸਕੇ। ਤੇ ਉਹ ਸੈਂਪਲ ਹੈਗਾ ਵਾ ਹੈਫਕਨ ਇੰਸਟੀਚਿਊਟ ਆਫ ਬੰਬੇ। ਬੰਬੇ ਦੇ ਵਿੱਚ ਉਸ ਟਾਈਮ ਬੰਬੇ, ਅੱਜ ਕੱਲ੍ਹ ਮੁੰਬਈ, ਹੈਫਕਨ ਇੰਸਟੀਚਿਊਟ ਦੇ ਵਿੱਚ ਇੱਕੋ ਇੱਕ ਸੈਂਪਲ ਹੈਗਾ ਇਹਦਾ। ਬਹੁਤ ਜ਼ਿਆਦਾ ਟਾਈਟ ਸਿਕਿਉਰਿਟੀ ਆ, ਜਿਹਨੂੰ ਆਪਾਂ ਪੰਜਾਬੀ 'ਚ ਕਹਿੰਦੇ ਕਿ ਚਿੜੀ ਵੀ ਪਰ ਨਹੀਂ ਮਾਰ ਸਕਦੀ ਉੱਥੇ, ਇੰਨੀ ਸਿਕਿਉਰ। ਤਾਂ ਹੁਣ ਅਗਲੀ ਗੱਲ ਅਧਿਕਾਰੀਆਂ ਦੇ ਕੋਲੇ, ਪੁਲਿਸ ਵਾਲਿਆਂ ਦੇ ਲਈ ਇਹ ਹੈਗੀ ਆ ਕਿ ਇਹ ਸੈਂਪਲ ਉੱਥੋਂ ਕਿਵੇਂ ਬਾਹਰ ਆ ਗਿਆ। ਤਾਂ ਹੁਣ ਪੁਲਿਸ ਵਾਲੇ ਜਾਂਦੇ ਆ ਬਨਿਓਂਦਰ ਦੇ ਘਰ, ਉਹਦੀ ਪ੍ਰਾਪਰਟੀ ਤੇ ਉਹਦੇ ਨਾਲ ਪੁੱਛਤਾਛ ਕਰਨ, ਗੱਲਬਾਤ ਕਰਨ ਤੇ। ਪਰ ਫਿਰ ਅਗਲੀ ਦਿਲਚਸਪ ਗੱਲ ਇਹ ਹੁੰਦੀ ਕਿ ਬਨਿਓਂਦਰ ਪਹਿਲਾਂ ਹੀ ਉੱਥੋਂ ਨਿਕਲ ਚੁੱਕਿਆ ਹੁੰਦਾ, ਕਿਉਂਕਿ ਜੇ ਉਹ ਸੱਚਾ ਹੁੰਦਾ, ਉਹਨੇ ਘਰ ਰਹਿਣਾ ਸੀ, ਉਹਨੂੰ ਪੁਲਿਸ ਦਾ ਡਰ ਕੋਈ ਨਹੀਂ ਹੋਣਾ ਸੀ। ਤਾਂ ਇੱਥੋਂ ਜਿਹੜਾ ਉਹਨਾਂ ਦਾ ਸ਼ੱਕ ਸੀਗਾ, ਉਹ ਬਿਲਕੁਲ ਯਕੀਨ 'ਚ ਬਦਲ ਗਿਆ। ਪਰ ਅਗਲੇ ਦਿਨ ਹੀ ਉਹਨੂੰ ਆਸਨਸੋਲ ਰੇਲਵੇ ਸਟੇਸ਼ਨ ਤੋਂ ਪੁਲਿਸ ਗ੍ਰਿਫਤਾਰ ਕਰ ਲੈਂਦੀ ਆ। ਉਹ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਪਰ ਜਦੋਂ ਉਹਦੇ ਤੋਂ ਪੁੱਛਤਾਛ ਕਰਦੀ ਆ ਪੁਲਿਸ, ਤਾਂ ਉਹ ਕੁਝ ਨਹੀਂ ਦੱਸਦਾ। ਉਹ ਕਹਿੰਦਾ ਕਿ ਮੈਨੂੰ ਇਹੋ ਜਿਹਾ ਕੁਝ ਨਹੀਂ ਪਤਾ, ਮੈਂ ਤਾਂ ਆਪਣੇ ਕਿਸੇ ਕੰਮ ਲਈ ਜਾ। ਤਾਂ ਮਤਲਬ ਉਹ ਕੋਈ ਵੀ ਆਪਣੇ ਵੱਲੋਂ ਉਹਦੇ ਕੇਸ ਦੇ ਵਿੱਚ ਆਪਣਾ ਹੱਥ ਹੋਣ ਦੀ ਗੱਲ ਨੂੰ ਨਹੀਂ ਮੰਨਦਾ। ਤਾਂ ਹੁਣ ਪੁਲਿਸ ਕੀ ਕਰਦੀ ਆ? ਪੁਲਿਸ ਨੂੰ ਇੱਕ ਚੀਜ਼ ਪਤਾ ਲੱਗਦੀ ਆ ਕਿ ਬਨਿਉਂਦਰ ਦਾ ਇੱਕ ਬਹੁਤ ਵੱਡਾ ਜਿਗਰੀ ਯਾਰ ਆ ਤਾਰਾਨਾਥ ਭੱਟਾਚਾਰੀਆ, ਉਹ ਹਰ ਟਾਈਮ ਉਹਦੇ ਨਾਲ, ਬਨਿਉਂਦਰ ਕਿਤੇ ਵੀ ਹੋਵੇ ਇਹ ਦੋਨੇ ਜਾਣੇ ਹਮੇਸ਼ਾ ਇਕੱਠੇ ਰਹਿੰਦੇ। ਅਗਲੀ ਦਿਲਚਸਪ ਚੀਜ਼ ਇਹ ਹੈਗੀ ਆ ਕਿ ਜੋ ਤਾਰਾਨਾਥ ਭੱਟਾਚਾਰੀਆ ਵਾ, ਉਹ ਖੁਦ ਇੱਕ ਡਾਕਟਰ। ਤਾਂ ਪੁਲਿਸ ਵਾਲੇ ਕਹਿੰਦੇ ਆ ਕਿ ਠੀਕ ਆ, ਬਨਿਉਂਦਰ 'ਚ ਨਹੀਂ ਕੁਝ ਦੱਸ ਰਿਹਾ, ਤਾਂ ਹੁਣ ਤਾਰਾਨਾਥ ਨੂੰ ਫੜਿਆ ਜਾਏ ਤੇ ਇਹਦਾ ਦੇਖਿਆ ਜਾਵੇ ਕਿ ਇਹ ਕੀ ਕੰਮ ਕਰ ਰਿਹਾ। ਉਸ ਇਨਵੈਸਟੀਗੇਸ਼ਨ ਤੋਂ ਉਸ ਟਾਈਮ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ, ਕਲਕੱਤੇ ਦੇ ਇੱਕ ਬਹੁਤ ਤਕੜੇ ਡਿਟੈਕਟਿਵ ਸੀਗੇ ਅੰਗਰੇਜ਼ ਸਰਕਾਰ ਦੇ, ਅੰਗਰੇਜ਼ ਮਤਲਬ ਹਕੂਮਤ ਦੇ, ਸ਼ਰਤ ਚੰਦਰ ਮਿੱਤਰਾ, ਇੰਸਪੈਕਟਰ ਸ਼ਰਤ ਚੰਦਰ ਮਿੱਤਰਾ, ਬੜੇ ਹਾਈ ਪ੍ਰੋਫਾਈਲ ਕੇਸ ਉਹਨਾਂ ਨੇ ਸੋਲਵ ਕੀਤੇ ਸੀ। ਤੇ ਇਹ ਕਿਉਂਕਿ ਖੁਦ ਇੱਕ ਹਾਈ ਪ੍ਰੋਫਾਈਲ ਕੇਸ ਬਣ ਗਿਆ ਸੀ, ਤਾਂ ਸਪੈਸ਼ਲੀ ਇਸ ਕੇਸ ਦੇ ਲਈ ਸ਼ਰਤ ਚੰਦਰ ਮਿੱਤਰਾ ਨੂੰ ਲਿਆਂਦਾ ਕਿ ਤੁਸੀਂ ਇਸ ਕੇਸ ਨੂੰ ਸੋਲਵ ਕਰੋ। ਤਾਂ ਸ਼ਰਤ ਚੰਦਰ ਮਿੱਤਰਾ ਕੀ ਕਰਦੇ ਆ? ਉਹ ਤਾਰਾਨਾਥ ਭੱਟਾਚਾਰੀਆ ਨੂੰ ਨਾ ਬੁਲਾਉਂਦੇ ਆ, ਨਾ ਉਹ ਤੋਂ ਕੋਈ ਪੁੱਛਗਿੱਛ ਕਰਦੇ, ਕਿਉਂਕਿ ਉਹਨਾਂ ਨੂੰ ਇੰਨਾ ਪਤਾ ਆਪਣੇ ਤਜਰਬੇ ਤੋਂ ਕਿ ਇਹਨਾਂ ਨੂੰ ਲਿਆਂਦਾ ਵੀ ਗਿਆ, ਇਹਨਾਂ ਨੇ ਸਾਨੂੰ ਕੁਝ ਨਹੀਂ ਦੱਸਣਾ, ਇਹ ਸਿਰਫ ਟਾਈਮ ਖਰਾਬ ਕਰਨ ਵਾਲੀ ਗੱਲ। ਤਾਂ ਉਹ ਕੀ ਕਰਦੇ ਆ, ਤਾਰਾਨਾਥ ਭੱਟਾਚਾਰੀਆ ਜੋ ਕਿ ਡਾਕਟਰ ਆ, ਉਹਦੀ ਜੋ ਵੀ ਉਹਨੇ ਪਿਛਲੇ ਕੁਝ ਦਿਨਾਂ ਦੇ ਵਿੱਚ ਐਕਟੀਵਿਟੀਜ਼ ਕੀਤੀਆਂ ਨੇ, ਉਹ ਕਿਹਨੂੰ ਕਿਹਨੂੰ ਮਿਲਿਆ, ਕਿੱਥੇ ਕਿੱਥੇ ਗਿਆ, ਉਹ ਸਾਰਾ ਕੁਝ ਲੱਭਣ ਦੀ ਕੋਸ਼ਿਸ਼ ਕੀਤੀ ਆਪਣੇ ਬਿਹਾਫ ਤੇ। ਮਤਲਬ ਤਾਂ ਉਹਨਾਂ ਨੂੰ ਇੱਕ ਬੜੀ ਦਿਲਚਸਪ ਚੀਜ਼ ਪਤਾ ਲੱਗੀ। 26 ਨਵੰਬਰ 1933 ਵਾਲੇ ਦਿਨ, ਜਿਸ ਦਿਨ ਅਮਰਿੰਦਰ ਦੇ ਉਹ ਸੂਈ ਦੀ ਤਰ੍ਹਾਂ ਦਾ ਕੁਝ ਚੁੱਭਦਾ ਵਾ, ਉਸ ਤੋਂ ਕੁਝ ਦਿਨ ਪਹਿਲਾਂ ਤਾਰਾਨਾਥ ਭੱਟਾਚਾਰੀਆ ਬੰਬੇ ਜਾਂਦਾ। ਇਹ ਉਹਨਾਂ ਨੂੰ ਆਪਣੇ ਜਸੂਸਾਂ ਤੋਂ ਜਾਂ ਹੋਰ ਸੋਰਸਸ ਤੋਂ ਪਤਾ ਲੱਗ, ਤੇ ਉੱਥੇ ਬੰਬੇ ਦੇ ਵਿੱਚ ਉਹ ਕਿੱਥੇ ਗਿਆ, ਹੌਫਕਿਨ ਇੰਸਟੀਚਿਊਟ ਦੇ ਅੰਦਰ ਉਹ ਜਾਂਦਾ, ਇਹ ਵੀ ਪਤਾ ਲੱਗ। ਤਾਂ ਹੁਣ ਪੁਲਿਸ ਵਾਲੇ ਦਬਿਸ਼ ਪਾਉਂਦੇ ਆ, ਮਤਲਬ ਹੌਫਕਿਨ ਇੰਸਟੀਚਿਊਟ ਦੇ ਅੰਦਰ ਉਹ ਪੁੱਛ ਪੜਤਾਲ ਕਰਦੇ ਆ, ਉਹ ਦੇਖਦੇ ਆ ਕਿ ਕਿਹੜੇ ਡਾਕਟਰਾਂ ਨੂੰ ਉਹ ਮਿਲੇ ਆ, ਅੰਦਰ ਕਿਹੜੇ ਲੋਕਾਂ ਨੂੰ ਉਹ ਮਿਲੇ ਆ। ਤਾਂ ਉੱਥੋਂ ਜਿਹੜੀ ਖਬਰ ਉਹਨਾਂ ਨੂੰ ਪਤਾ ਲੱਗਦੀ, ਕਿਉਂਕਿ ਹੁਣ ਇਹ ਕੇਸ ਬਹੁਤ ਜ਼ਿਆਦਾ ਵੱਡੇ ਲੈਵਲ ਦਾ ਹੋ ਗਿਆ, ਇਹਦੇ 'ਚ ਇੱਕ ਇਹੋ ਜਿਹਾ ਬੈਕਟੀਰੀਆ ਵਰਤਿਆ ਗਿਆ ਜਿਹਨੇ ਲੱਖਾਂ ਲੋਕਾਂ ਨੂੰ ਮਾਰਿਆ, ਤਾਂ ਪੂਰੇ ਹੌਫਕਿਨ ਇੰਸਟੀਚਿਊਟ ਦੇ ਵਿੱਚ ਵੀ ਮਤਲਬ ਕਿ ਪੂਰਾ ਰੌਲਾ ਪੈ ਜਾਂਦਾ ਤੇ ਪੁਲਿਸ ਵੱਲੋਂ ਪ੍ਰੋਪਰ ਉੱਥੇ ਸਖਤੀ ਕੀਤੀ ਜਾਂਦੀ। ਤੇ ਅੱਗੇ ਦੋ ਡਾਕਟਰ ਆਉਂਦੇ ਆ ਹੌਫਕਿਨ ਇੰਸਟੀਚਿਊਟ ਦੇ, ਉਹਨਾਂ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਜਾਂਦੀ, ਜਿਨ੍ਹਾਂ ਦੇ ਪੁਰਾਣੇ ਰਿਲੇਸ਼ਨ ਮਿਲੇ ਤਾਰਾਨਾਥ ਭੱਟਾਚਾਰੀਆ ਦੇ, ਕਿ ਉਦੋਂ ਨੇ ਉਹਨੂੰ ਪੁਰਾਣੇ ਜਾਣ ਪਛਾਣ ਸੀਗੀ ਇਹਨਾਂ ਦੀ ਤਾਰਾਨਾਥ ਦੇ ਨਾਲ, ਤਾਂ ਉਦੋਂ ਨੇ ਮੰਨ ਜਾਂਦੇ ਆ ਕਿ ਸਾਨੂੰ ਤਾਰਾਨਾਥ ਨੇ ਰਿਸ਼ਵਤ ਦਿੱਤੀ, ਬਹੁਤ ਵੱਡੀ ਰਕਮ ਦਿੱਤੀ, ਤਾਰਾਨਾਥ ਭੱਟਾਚਾਰੀਆ ਇੱਥੇ ਆਇਆ ਤੇ ਅਸੀਂ ਉਹਨੂੰ ਉਹ ਸੈਂਪਲ ਦਿੱਤਾ। ਹੁਣ ਇੱਥੇ ਪਹਿਲਾਂ ਇੱਕ ਹੋਰ ਵੀ ਚੀਜ਼ ਹੈਗੀ ਹੈ, ਠੀਕ ਹੈ, ਇੱਕ ਕਤਲ ਵੀ ਬੁਰਾ ਵਾ, ਪਰ ਇੱਕ ਵਾਇਰਸ, ਹੁਣ ਤੁਸੀਂ ਦੇਖੋ ਕਿ ਕੋਈ ਬੰਦਾ ਮੋਰਲੀ ਕਿੰਨਾ ਕਰਪਟ ਹੋ ਸਕਦਾ ਵਾ ਕਿ ਕੁਝ ਪੈਸਿਆਂ ਦੇ ਲਈ ਇੱਕ ਵਾਇਰਸ ਉਹਨਾਂ ਨੇ ਫੇਰ ਤੋਂ ਸਮਾਜ ਦੇ ਵਿੱਚ ਛੱਡਤਾ, ਇੱਕ ਬੈਕਟੀਰੀਆ ਉਹਨਾਂ ਨੇ ਦੁਬਾਰਾ ਤੋਂ ਸਮਾਜ ਦੇ ਵਿੱਚ ਛੱਡਤਾ, ਆਪਣੇ ਆਪ ਦੇ ਸਮਾਜ 'ਚ ਜਿੱਥੇ ਉਹ ਖੁਦ ਰਹਿ ਰਹੇ ਆ, ਸਿਰਫ ਕੁਝ ਪੈਸਿਆਂ ਲਈ, ਜਿਹਨੇ 40 ਸਾਲ ਪਹਿਲਾਂ ਲੱਖਾਂ ਲੋਕਾਂ ਨੂੰ, ਮਤਲਬ ਕਰਪਸ਼ਨ ਜਾਂ ਇਨਸਾਨ ਦੀ ਜਿਹੜੀ ਉਹ ਭੁੱਖ ਆ ਪੈਸੇ ਲਈ, ਉਹ ਤੁਸੀਂ ਇੱਥੋਂ ਸਮਝ ਸਕਦੇ ਹੋ ਇਸ ਕੇਸ। ਤਾਂ ਉਹਨਾਂ ਨੂੰ ਫੜ ਲਿਆ ਜਾਂਦਾ, ਪਤਾ ਲੱਗ ਗਿਆ, ਤਾਂ ਤਾਰਾਨਾਥ ਭੱਟਾਚਾਰੀਆ ਵੀ ਹੁਣ ਇਸ ਕੇਸ ਦੇ ਵਿੱਚ ਇਨਵੋਲਵ ਹੋ ਗਿਆ ਤੇ ਉਹਦੀ ਗ੍ਰਿਫਤਾਰੀ ਵੀ ਹੋ ਜਾਂਦੀ। ਤਾਂ ਹੁਣ ਕਿਉਂਕਿ ਬਿੱਲੀ ਬੋਰੀ ਚੋਂ ਬਾਹਰ ਆ ਗਈ, ਤਾਂ ਹੁਣ ਕਹਿਣ ਤੇ ਕਰਨ ਨੂੰ ਕੁਝ ਰਿਹਾ ਨਹੀਂ ਬਨਿਉਂਦਰ ਦੇ ਵੀ ਤੇ ਤਾਰਾਨਾਥ ਦੇ ਵੀ, ਤਾਂ ਫਾਈਨਲੀ ਉਹ ਮੰਨ ਜਾਂਦੇ ਆ। ਉਸ ਤੋਂ ਬਾਅਦ ਅਗਲੀ ਗੱਲ ਇਹ ਮੰਨਦੇ ਆ ਕਿ ਹੁਣ ਸਾਨੂੰ ਇੱਕ ਇਹੋ ਜਿਹਾ ਬੰਦਾ ਚਾਹੀਦਾ ਜਿਹੜਾ ਇੱਕਦਮ ਤੁਰੇ ਜਾਂਦੇ ਕੋਈ ਸੂਈ ਜਿਹਦੇ ਨਾਲ ਉਹ ਬੈਕਟੀਰੀਆ ਲੱਗਿਆ ਹੋਇਆ ਉਹ ਅਮਰਿੰਦਰ ਚੰਦਰ ਦੇ ਹੱਥ ਤੇ ਚਬੋ ਦੇਵੇ। ਤਾਂ ਉਹਨਾਂ ਨੂੰ ਕੋਈ ਇਹੋ ਜਿਹਾ ਬੰਦਾ ਮਿਲ ਗਿਆ, ਕੁਝ ਪੈਸੇ ਦੇ ਕੇ ਉਹਨੇ ਕਿਸੇ ਤੋਂ ਕੰਮ ਕਰਵਾ ਲਿਆ, ਤਾਂ ਇਹ ਚੀਜ਼ ਹੋ ਗਈ ਅਮਰਿੰਦਰ ਦੇ ਨਾਲ। ਤਾਂ ਉਸ ਤੋਂ ਬਾਅਦ ਕੁਝ ਘੰਟਿਆਂ ਦੇ ਵਿੱਚ ਹੀ ਉਹ ਜਿਹੜਾ ਬੈਕਟੀਰੀਆ ਸੀ ਪੂਰੇ ਸਰੀਰ ਦੇ ਵਿੱਚ ਫੈਲਿਆ। ਤੇ ਹੁਣ ਇਸ ਤੋਂ ਬਾਅਦ ਹੋਇਆ ਕੀ? ਕਿਉਂਕਿ ਇਹ ਪ੍ਰੂਵ ਹੋ ਗਿਆ ਕਿ ਇੱਕ ਇਨਸਾਨ ਦਾ ਕਤਲ ਹੋਇਆ ਇੱਕ ਬੈਕਟੀਰੀਆ ਦੇ ਨਾਲ। ਇੰਡੀਆ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਕਤਲ ਕੀਤੇ ਜਾਣ ਦਾ ਇਹ ਪਹਿਲਾ ਕੇਸ। ਦੂਸਰੀ ਚੀਜ਼ ਫਿਰ ਇਹ ਹੋਈ, ਜਦੋਂ ਇਹ ਕੇਸ ਸਾਹਮਣੇ ਆਇਆ ਕਿ ਇੱਕ ਬੈਕਟੀਰੀਆ ਦਾ ਯੂਜ਼ ਹੋਇਆ, ਤਾਂ ਪੂਰੀ ਦੁਨੀਆ ਦੇ ਅਖਬਾਰਾਂ ਦੇ ਵਿੱਚ ਪੂਰਾ ਰੌਲਾ, ਕਿਉਂਕਿ ਇਹ ਬੈਕਟੀਰੀਆ ਇੱਕ ਬਹੁਤ ਹੀ, ਜਿਵੇਂ ਮੈਂ ਬਹੁਤ ਵਾਰ ਪਹਿਲਾਂ ਵੀ ਵੀਡੀਓ 'ਚ ਜ਼ਿਕਰ ਕਰ ਚੁੱਕਾ, ਤਾਂ ਇੰਗਲੈਂਡ ਦਾ ਇੱਕ ਟਾਈਮ ਮੈਗਜ਼ੀਨ ਅਮਰੀਕਾ ਦਾ ਵਾ, ਇੱਕ ਇੰਗਲੈਂਡ ਦਾ ਸੀ ਉਸ ਟਾਈਮ ਦੇ ਉੱਪਰ, ਤੇ ਉਹਨਾਂ ਨੇ ਇੱਕ ਆਪਣੇ ਫਰੰਟ ਪੇਜ ਦੇ ਉੱਪਰ ਇਹਦੀ ਪੂਰੀ ਦੀ ਪੂਰੀ ਰਿਪੋਰਟ ਛਾਪੀ ਇਸ ਕੇਸ। ਸਿੰਗਾਪੁਰ, ਆਸਟ੍ਰੇਲੀਆ, ਅਮਰੀਕਾ, ਹਰ ਕਿਤੇ ਇਸ ਕੇਸ ਦਾ ਜ਼ਿਕਰ ਹੋਇਆ, ਕਿਉਂਕਿ ਹਾਲੇ ਇਸ ਤਰ੍ਹਾਂ ਦੀਆਂ ਕੋਈ ਬਹੁਤ ਜ਼ਿਆਦਾ ਪੂਰੀ ਦੁਨੀਆ ਦੇ ਵਿੱਚ ਘਟਨਾਵਾਂ ਨਹੀਂ, ਇਨਸੀਡੈਂਟ ਨਹੀਂ ਸੀਗੇ ਕਿ ਬੈਕਟੀਰੀਆ ਨੂੰ ਯੂਜ਼ ਕਰਕੇ ਲੋਕਾਂ ਨੂੰ ਮਾਰੇ। ਤਾਂ ਇਹ ਕਲਕੱਤੇ ਦੇ ਵਿੱਚ ਹੋਇਆ ਉਦੋਂ। ਤਾਂ ਹੁਣ ਅੱਗੇ ਕਿ ਬਨਿਉਂਦਰ ਦਾ ਕੀ ਬਣਿਆ? ਬਨਿਉਂਦਰ ਤੇ ਤਾਰਾਨਾਥ ਨੂੰ ਜਿਹੜੀ ਲੋਅਰ ਕੋਰਟ ਸੀਗੀ ਪਾਕੁੜ ਦੀ, ਉਹਨਾਂ ਨੇ ਸਜ਼ਾਏ ਮੌਤ ਦਿੱਤੀ। ਪਰ ਉਸ ਤੋਂ ਅੱਗੇ ਫਿਰ ਕਲਕੱਤੇ ਦੇ ਵਿੱਚ ਹਾਈ ਕੋਰਟ ਸੀ ਜਿਹੜੀ, ਉਹਨਾਂ ਨੇ ਇਹਨਾਂ ਦੀ ਸਜ਼ਾਏ ਮੌਤ ਨੂੰ ਘਟਾ ਕੇ ਉਮਰ ਕੈਦ 'ਚ ਬਦਲਤਾ। ਪਰ ਉਹ ਉਮਰ ਕੈਦ ਵੀ ਇੱਕ ਅੰਡੇਮਾਨ ਨਿਕੋਬਾਰ 'ਚ ਜਾ ਕੇ ਇਹਨਾਂ ਨੇ ਕੱਟਣੀ, ਮਤਲਬ ਕਾਲੇ ਪਾਣੀ ਦੀ ਸਜ਼ਾ ਜਿਹੜੀ ਆਪਾਂ ਸਭ ਨੂੰ ਚੰਗੀ ਤਰ੍ਹਾਂ ਪਤਾ ਵਾ, ਆਪਣੇ ਬਹੁਤ ਸਾਰੇ ਆਜ਼ਾਦੀ ਸੰਗਰਾਮੀ ਉੱਥੇ ਰਹੇ ਆ, ਸੁਤੰਤਰਤਾ ਸੈਨਾਨੀ ਉੱਥੇ ਰਹੇ ਆ, ਤੇ ਉਹ ਇੱਕ ਬਹੁਤ ਹੀ ਕਠੋਰ ਜੇਲ੍ਹ ਹੈਗੀ, ਉੱਥੇ ਹਰ ਤਰ੍ਹਾਂ ਦੇ ਬੰਦੇ ਨੂੰ ਤਸੀਹੇ ਦਿੱਤੇ ਜਾਂਦੇ। 1936 ਦੇ ਵਿੱਚ ਬਨਿਉਂਦਰ ਨੂੰ ਕਾਲੇ ਪਾਣੀ ਦੀ ਸਜ਼ਾ ਹੁੰਦੀ, 1947 ਦੇ ਵਿੱਚ ਦੇਸ਼ ਆਜ਼ਾਦ ਹੋ ਜਾਂਦਾ। ਤਾਂ 11 ਸਾਲ ਉਸ ਜਗ੍ਹਾ ਦੇ ਉੱਪਰ ਜੇਲ੍ਹ ਕੱਟਣ ਤੋਂ ਬਾਅਦ ਬਨਿਉਂਦਰ ਜਦੋਂ ਘਰ ਵਾਪਸ ਆ ਜਾਂਦਾ, ਤੇ ਘਰ ਵਾਪਸ ਆ ਕੇ ਪਾਕੁੜ ਆਪਣੀ ਫੈਮਿਲੀ ਨਾਲ ਵਾਪਸ ਰਹਿਣ ਲੱਗ। ਪਰ ਉਹ 11 ਸਾਲ ਜਿਹੜੇ ਕਾਲੇ ਪਾਣੀ ਦੀ ਸਜ਼ਾ ਸੀ, ਉਹਨੇ ਉਹਦੇ ਦਿਮਾਗ ਦੇ ਉੱਪਰ ਇੰਨਾ ਅਸਰ ਪਾਇਆ, ਉਹ ਦਿਮਾਗੀ ਤੌਰ ਦੇ ਉੱਪਰ ਮਤਲਬ ਹਿੱਲ ਗਿਆ ਬਿਲਕੁਲ। ਤਾਂ ਕੁਝ ਟਾਈਮ ਤੋਂ ਬਾਅਦ, ਕੁਝ ਹਫ਼ਤਿਆਂ ਤੋਂ ਬਾਅਦ ਇੱਕ ਦਿਨ ਬਨਿਉਂਦਰ ਕੀ ਕਰਦਾ, ਆਪਣੀ ਇੱਕ ਬੰਦੂਕ ਚੱਕਦਾ ਤੇ ਪੂਰੇ ਪਰਿਵਾਰ ਨੂੰ ਗਾਲਾਂ ਕੱਢਦਾ, ਧਮਕੀਆਂ ਦੇਣ ਲੱਗ ਜਾਂਦਾ ਕਿ ਮੈਂ ਤੁਹਾਨੂੰ ਗੋਲੀ ਮਾਰ ਦੂੰਗਾ, ਸਭ ਕੁਝ ਕਰ ਦੂੰ। ਥੋੜੀ ਦੇਰ 'ਚ ਹੀ ਪੁਲਿਸ ਪਹੁੰਚਦੀ ਹੈ, ਆਪਸ ਦੇ ਵਿੱਚ ਦੋਨੇ ਪਾਸਿਓਂ ਗੋਲੀਆਂ ਚੱਲਦੀਆਂ ਨੇ ਤੇ ਉਸ ਗੋਲੀਬਾਰੀ ਦੇ ਵਿੱਚ ਬਨਿਉਂਦਰ ਦੀ ਮੌਤ। ਦਾ ਮਤਲਬ ਜਿਹੜੀ ਇੱਕ ਜਾਇਦਾਦ ਦੇ ਲਈ, ਜਿਹੜੀ ਪ੍ਰਾਪਰਟੀ ਦੇ ਲਈ ਬਨਿਉਂਦਰ ਨੇ ਆਪਣਾ ਭਾਈ ਮਾਰਿਆ, ਚਾਹੇ ਸੌਤੇਲਾ ਭਾਈ ਸੀਗਾ, ਪਰ ਭਾਈ ਭਾਈ ਹੁੰਦਾ, ਕੋਈ ਵੀ ਹੋਵੇ ਇਨਸਾਨ, ਤਾਂ ਉਹ ਪ੍ਰਾਪਰਟੀ, ਉਹ ਜਾਇਦਾਦ ਨਾ ਅਮਰਿੰਦਰ ਨੂੰ ਮਿਲੀ, ਨਾ ਉਹ ਕਦੇ ਬਨਿਉਂਦਰ ਨੂੰ ਮਿਲੀ। ਉਲਟਾ ਉਹ ਉਹਨਾਂ ਦੋਨਾਂ ਦੀ ਮੌਤ ਦਾ ਸਬੱਬ ਬਣ ਗਈ, ਦੋਨਾਂ ਦਾ ਕਾਲ ਲੈ ਕੇ ਆਈ। ਜਿੱਥੇ ਜੇ ਉਹ ਠਰਮੇ ਤੋਂ ਕੰਮ ਕਰਦਾ, ਆਰਾਮ ਨਾਲ ਕਹਿੰਦਾ, ਤਾਂ ਬੜੀ ਇੱਕ ਸ਼ਾਂਤਮਈ ਜ਼ਿੰਦਗੀ, ਬੜੀ ਸੋਹਣੀ ਜ਼ਿੰਦਗੀ, ਦੋ ਭਾਈ ਸੀਗੇ, ਦੋਨਾਂ ਦੀ ਫੈਮਿਲੀ ਹੁੰਦੇ, ਬੱਚੇ ਹੁੰਦੇ, ਬੜੀ ਸੋਹਣੀ ਇੱਕ ਖੁਸ਼ਹਾਲ ਜ਼ਿੰਦਗੀ, ਖੁਸ਼ੀ ਵਾਲੀ ਜ਼ਿੰਦਗੀ ਜਿਉਂ ਸਕਦੇ ਸੀਗੇ, ਜੇ ਥੋੜਾ ਜਿਹਾ ਲਾਲਚ ਨੂੰ ਘੱਟ ਕਰ ਲੈਣ। ਪਰ ਲਾਲਚ ਕੀਤਾ, ਕਿਸੇ ਦੂਸਰੇ ਦਾ ਹਿੱਸਾ ਖਾਣ ਦੀ ਕੋਸ਼ਿਸ਼ ਕੀਤੀ, ਤਾਂ ਉਹਦਾ ਨਤੀਜਾ ਇਹ ਹੋਇਆ। ਤਾਂ ਇਹ ਸੀਗੀ ਜੀ ਮੇਰੀ ਅੱਜ ਦੀ ਕਹਾਣੀ, ਇੰਡੀਆ ਦੇ ਵਿੱਚ ਹੋਣ ਵਾਲਾ ਸਭ ਤੋਂ ਪਹਿਲਾ ਇਸ ਤਰ੍ਹਾਂ ਦਾ ਕਤਲ ਜਿਹੜਾ BIOLOGICAL ਵੈਪਨ ਦੇ ਨਾਲ ਹੋਇਆ ਤੇ ਪੂਰੀ ਦੁਨੀਆ ਦੇ ਅਖਬਾਰਾਂ 'ਚ ਇਹਦਾ ਜ਼ਿਕਰ ਸੀਗਾ। ਇਹ ਮੇਰੀ ਕਹਾਣੀ ਇੱਥੇ ਖਤਮ ਹੁੰਦੀ ਹੈ ਤੇ ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ।